ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੋ ਗਿਆ ਭਾਈ ਇੱਥੇ ਮਾਰਨਿੰਗ ਦੇ ਗਿਆਰਾਂ ਦਾ, ਗਿਆਰਾਂ ਸਵਾ ਗਿਆਰਾਂ ਦਾ, ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਤਰੀਕ ਹੈ ਜੀ ਤੇਰਾਂ, ਆਪਣ ਆਪਣੀ ਆਪਣੀਆਂ ਕੀ ਤਰੀਕ ਤੇਰਾਂ, ਤੇ ਆਪਣੀ ਜਿਹੜੀ ਕੱਲ ਵੀ ਜਿਹੜੀ ਆਪਣੀ ਪਿੰਨੀ ਵਾਲੀ ਵੀਡੀਓ ਆਈ ਹੈ, ਉਸੇ ਦਿਨ ਦੀ ਵੀਡੀਓ ਹੀ ਹੈ ਇਹ ਵੀ। ਤੇ ਮੈਂ ਕਿਹਾ ਚੱਲ ਵੀ ਵੀ ਮਿਕਸ ਜੇ ਕਾਹਨੂੰ ਕਰਨੀ ਆ, ਵੀ ਆਪਾਂ ਪਿੰਨੀਆਂ ਵਾਲੀ ਵੀਡੀਓ ਅੱਡ ਅਪਲੋਡ ਕਰਤੀ, ਤੇ ਵੀ ਚੱਲ ਦੂਜੀ ਜਿਹੜੀ ਆਪਾਂ ਹੋਰ ਕੰਮ ਧੰਦੇ ਕਰੇ ਜਾ, ਜਿਵੇਂ ਅੱਜ ਲੋਹੜੀ ਵਾਲੇ ਦਿਨ ਸਾਗ ਬਣਦਾ ਤੇ ਆਪਾਂ ਉਹ ਅੱਡ ਵੀਡੀਓ ਅਪਲੋਡ ਕਰਾਂਗੇ, ਲੋਹੜੀ ਦੀ ਅੱਡ ਵੀਡੀਓ ਅਪਲੋਡ ਕਰਾਂਗੇ ਤੇ ਪਿੰਨੀਆਂ ਦੀ ਅੱਡ ਮੈਂ ਅਪਲੋਡ ਕਰਤੀ, ਤਾਂ ਕਰਕੇ ਦੋ ਵੀਡੀਓ ਬਣਾ ਰਹੇ ਹਾਂ ਆਪਾਂ ਇੱਕ ਦਿਨ 'ਚ ਹੀ। ਤੇ ਮੰਮੀ ਚੀਰੀ ਜਾਂਦੇ ਆ ਸਾਗ ਸਾਗ ਸਾਗ। ਕਿੱਧਰੋਂ ਤੇ ਆਇਆ ਮੰਮੀ? ਗਿੱਲਾ ਹੀ ਬੜਾ ਹੈ ਨਾ।
ਆਪ ਵੀ ਜਿੱਦਾਂ ਸਾਰੇ ਹੀ ਉਹ ਵੀ ਸ਼ੌਰ ਇਹਨਾਂ ਦਾ ਹੀ
ਲਓ ਜੀ, ਅੱਜ ਧਰਾਂਗੇ ਸਾਗ। ਕੀ ਯਾਦ ਹੁੰਦਾ ਮੰਮੀ, ਧਰਿਆ ਪੋਹ ਖਾਦਾ ਮਾਘ।
ਬਹੁਤ ਕੱਚੀ ਪਈ ਇਹਨਾਂ ਦੇ ਤਰ੍ਹਾਂ
ਹੂੰ ਤੇ ਪਾਲਕ ਮੇਥੇ
ਨਾ ਭਾਰੀ ਉੱਠੀ ਆ ਥੋੜਾ ਲਿਆਊਗਾ
ਮੁੱਲ ਲਿਆਉਣੇ।
ਤੇਰਾ ਪਾਲਕ ਦੇ ਝੋਲੇ ਆਊਗਾ, ਪਾਲਕ ਦੇ ਬਾਅਦ
ਲਓ ਜੀ, ਬਾਕੀ ਜੀ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਆਪਾਂ ਤਾਂ ਲੋਹੜੀ ਅੱਜ ਕੱਲ੍ਹ ਤਾਂ ਕੌਣ ਪਾਉਂਦਾ, ਅੱਗੇ ਲੋਹੜੀਆਂ ਪਾਉਂਦੇ ਸਾਰੇ ਘਰ ਕਿੰਨੇ ਕਿੰਨੇ ਇਕੱਠੇ ਹੋ ਜਾਂਦੇ। ਅੱਜ ਕੱਲ੍ਹ ਤਾਂ ਸਾਰੇ ਆਪੋ ਆਪਦੇ ਘਰੇ ਪਾ ਲੈਂਦੇ ਆ, ਕੋਈ ਰਿਹਾ ਹੀ ਨਹੀਂ ਜਾਣ ਆਉਣ ਪਹਿਲਾਂ ਵਾਲਾ ਤਾਂ। ਅੱਡ ਚੀਰੇ ਪਾਲਕ। ਲਓ ਜੀ, ਅੱਗ ਤਾਂ ਮੱਚੀ ਜਾਂਦੀ ਸੀਗੀ ਕਿਉਂਕਿ ਆਪਾਂ ਕੜਾਹੀ ਧਰੀ ਸੀ ਉਦੋਂ। ਤੇ ਲਓ ਨੂਣ ਪਾਤਾ ਮੰਮੀ ਨੇ, ਤੇ ਹੁਣ ਪਾ ਦੇਣਗੇ ਸਾਗ। ਉਬਾਲਾ ਖਾ ਗਿਆ ਜਦੋਂ।
ਤੇਰਾ ਵਾਲਾ ਵਾਲਾ ਫੇਰ ਤਾਂ ਮੈਂ ਦਿੱਤਾ ਬਾਲਾ ਮੇਰੇ ਹੱਥਾਂ ਨਾਲ ਲੱਗ ਪਾਣੀ ਤੇਰੀ ਚ।
ਹੂੰ ਲਓ ਜੀ, ਸਾਗ ਚੈੱਕ ਕਰੋ ਆਪਣਾ। ਸਾਗ ਆਪਣਾ ਬਣ ਚੁੱਕਿਆ, ਲੱਕੜਾਂ ਖਾ ਗਿਆ ਚਾਰ। ਤੇ ਮੰਮੀ ਰਗੜ ਰਹੇ ਸਮਾਨ। ਇਹ ਚ ਪਾਤਾ ਲਸਣ ਤੇ ਆਦਾ ਤੇ ਹਰੀਆਂ ਮਿਰਚਾਂ, ਲਾਲ ਮਿਰਚਾਂ, ਨੂਣ, ਠੀਕ ਹੈ। ਤੇ ਹੁਣ ਮੈਂ ਮਸਾਲਾ ਉਹ ਦੂਜਾ ਤੜਕਾ ਉਹ ਚੀਰਦੀ ਹਾਂ, ਟਮਾਟਰ ਤੇ ਗੰਢੇ, ਹਰੀ ਮਿਰਚ ਮਗਰ ਦੀ ਮਗਰ ਲਾ ਦਾਂਗੇ ਤੜਕਾ। ਤੇ ਆਹ ਸਮਾਨ ਕੇਰਾਂ ਰਗੜ ਕੇ ਇਹਦੇ ਵਿੱਚ ਪਾ ਦਾਂਗੇ, ਹੋਰ ਸੇਕ ਲੱਗ ਜੂਗਾ ਇਹਨੂੰ, ਫਿਰ ਧਾਰਾਂ ਧੂਰਾਂ ਕੱਢ ਲਿਆਵਾਂਗੇ।
ਪਾਣੀ ਥੋੜਾ ਲੱਗਦਾ, ਹੋਰ ਪਾਉਣਾ ਕਿ ਨਹੀਂ?
ਵੇਖ ਲਾ ਕੱਚੀ ਬਾਤ ਦੇ ਨਾ।
ਥੋੜਾ ਲੱਗਦਾ ਐਂ ਜੇ, ਹੋਰ ਹੈ ਹੀ ਨਹੀਂ ਪਾਣੀ ਬਹੁਤ ਹੈ।
ਬਾਲਾ ਢਿੱਲਾ ਹੋ ਗਿਆ।
ਲਓ ਜੀ, ਅੱਜ ਤਾਂ ਇਹੋ ਜਿਹਾ ਕੋਈ ਘਰ ਨਹੀਂ ਹੋਣਾ ਜਿਨ੍ਹਾਂ ਦੇ ਸਾਗ ਨਹੀਂ ਬਣਿਆ ਹੋਣਾ। ਹਰੇਕ ਘਰੇ ਸਾਗ ਹੋਊਗਾ ਬਣਿਆ, ਹਨਾ ਹਨਾ ਮੇਰਾ ਮਣ ਕੇ ਤਾਂ ਚੱਲ ਫਿਰ ਉਹ ਕੁੜੀਆਂ ਨਹੀਂ ਖਾਂਦੀਆਂ, ਫਿਰ ਫਿਰ ਐਂ ਹੋ ਜਾਂਦਾ ਵੀ ਜਦੋਂ ਕੋਈ ਖਾਂਦਾ ਤਾਂ ਹੈ ਨਹੀਂ ਵੀ ਫਿਰ ਕੀ ਬਣਾਉਣਾ, ਹਨਾ।
ਬਾਹਮਣ ਕੁੜੇ ਵਾਲਿਆਂ ਨੇ। ਮੈਂ ਤਾਂ ਸਾਰੇ ਪਿੰਡਾਂ 'ਚ ਬਾਹਮਣ ਵਾਲਿਆਂ ਨੇ ਵੀ ਧਰਿਆ।
ਸਾਰੇ ਸਾਰਿਆਂ ਦੇ ਸਭ ਨੇ ਧਰਿਆ, ਸਭ ਨੇ ਜੀਓ ਜੀ ਨੇ ਖਾਧਾ, ਧਰਿਆ ਪੋਹ ਤੇ ਖਾਧਾ ਮਾਘ। ਲਓ ਜੀ, ਹੁਣ ਅੱਜ ਤਾਂ ਬਹੁਤ ਵਧੀਆ ਧੁੱਪ ਕੱਢ ਰੱਖੀ ਸੀ ਤੇ ਵਧੀਆ ਕੱਪੜੇ ਕੁੱਪੜੇ ਸਭ ਸੁੱਕ ਗਏ। ਜਿਹੜੇ ਕੱਲ੍ਹ ਵਾਲੇ ਸਾਰੇ ਮੈਂ ਤੈਅ ਲਾਤੀ ਤੇ ਅੱਜ ਵਾਲੇ ਜਿਹੜੇ ਉਹ ਮਾੜੇ ਮੋਟੇ ਜਿਹੇ ਸਲਾਬੇ ਆ। ਮੈਂ ਕਿਹਾ ਚੱਲ, ਤੇ ਹਵਾ ਠੰਡੀ ਹੈ, ਮੈਨੂੰ ਲੱਗਦਾ ਠੰਡ ਜ਼ਿਆਦਾ ਪਊਗੀ।
ਹਵਾ ਠੰਡੀ ਅੱਜ।
ਤੇ ਬਸ ਲੈਨੇ ਆ ਸ਼ਾਲ ਸ਼ੂਲ, ਫਿਰ ਹੁੰਨੇ ਆ ਪਸ਼ੂਆਂ ਕੰਨੀ, ਧਾਰਾਂ ਧੂਰਾਂ ਲਿਆਉਣੇ ਆ ਕੱਢ ਕੇ। ਲਓ ਜੀ, ਮੰਮੀ ਲੱਗ ਗਏ ਸਾਗ ਘੋਟਣ ਤੇ ਮੈਂ ਦੁੱਧ ਬਾਅਦ ਸਾਂਭਤਾ ਤੇ ਤੱਤਾ ਧਰ ਲਿਆ ਪੀਣ ਵਾਲਾ ਦੁੱਧ ਤੇ ਜਿਹੜਾ ਆਪਾਂ ਰਿੜਕਣੀ ਚ ਪਾਉਣਾ, ਤੇ ਟਮਾਟਰ ਗੰਢਾ ਚੀਰ ਕੇ ਰੱਖਤਾ। ਜਦੋਂ ਮੰਮੀ ਨੇ ਦੁੱਧ ਗਰਮ ਹੋ ਗਿਆ ਤੇ ਸਾਗ ਘੋਟਤਾ, ਫਿਰ ਲਾ ਦੂੰਗੀ ਤੜਕਾ। ਦੇਖੋ ਜੀ ਕਿੱਡਾ ਸੋਹਣਾ ਘੁਲਿਆ, ਲੱਕੜਾਂ ਚਾਰ ਖਾ ਗਿਆ।
ਸਾਰਾ ਦਿਨ ਮੱਥਾ ਮਰਵਾਉਂਦਾ,
ਹੂੰ ਅੱਗ ਨਹੀਂ ਮੈਂ ਜਮਾ ਵੀ ਬੁਝਣ ਦਿੱਤੀ, ਲੱਕੜ ਤੇ ਲੱਕੜ ਲਾਈ ਗਈ ਲਾਈ ਗਈ।
ਫੇਰ ਬਣਦਾ। ਅੱਗ ਬੁਝ ਗਈ ਫੇਰ ਤਾਂ ਬਣਦਾ ਹੀ ਨਹੀਂ।
ਹੂੰ
ਸਾਰਾ ਦਿਨ ਇੱਕ ਦਿਹਾੜੀ ਖਾ ਜਾਂਦਾ ਇੱਕ ਜਣੀ ਦੀ।
ਹੂੰ
ਕਿਹੜੇ ਵੇਲੇ ਦਾ ਧਰਿਆ।
ਆਪਾਂ ਧਰਿਆ ਬਾਰਾਂ ਵਜੇ ਤੇ ਵਧੀਆ ਬਣ ਗਿਆ ਮਲਾਈ ਵਰਗਾ।
ਆਪਾਂ ਤਾਂ ਫੁੱਲ ਲੱਕੜਾਂ ਹੀ ਬਾਲਦੇ ਹੁੰਦੇ ਜਦੋਂ ਧਰਦੇ।
ਹੂੰ ਹਿਸਾਬ ਲਾ ਲਓ ਤੁਸੀਂ, ਤੜਕੇ ਦੀ ਦਸ ਵਜੇ ਦੀ ਅੱਗ ਮੱਚੀ ਜਾਂਦੀ ਆਪਣੇ ਇੱਥੇ। ਤੜਕੇ ਦਸ ਵਜੇ ਦੀ ਕਿਹੜੇ ਦੀ, ਨੌ ਵਜੇ ਦੀ ਮੱਚੀ ਜਾਂਦੀ ਹੈ ਚੁੱਲ੍ਹੇ 'ਚ ਵਿਚਾਰੇ 'ਚ ਅੱਗ।
ਹਜੇ ਤੱਕ ਨਹੀਂ ਬੁਝਾਈ।
ਹਾਂ, ਰੋਟੀ ਰੂਟੀ ਬਣਾਉਣ ਵੇਲੇ ਉਦੋਂ ਦੀ ਮਚਾਈ।
ਹਜੇ ਸਾਗ ਨੂੰ ਤੜਕਾ ਲਾਵਾਂਗੇ, ਫਿਰ ਰੋਟੀ ਪਕਾਵਾਂਗੇ, ਉਦੋਂ ਬਾਅਦ ਫਿਰ
ਫਿਰ ਰੋਟੀ ਪਕਾਵਾਂਗੇ। ਹਾਂ, ਫਿਰ ਰੋਟੀ ਰੂਟੀ ਖਾਵਾਂਗੇ ਬਸ ਫਿਰ ਤਾਂ।
ਫਿਰ ਵੀ ਗਿਆਰਾਂ ਬਾਰਾਂ ਵਜੇ ਤਾਈਂ ਤਾਂ ਫਿਰ ਵੀ ਰਾਤ ਦੇ ਅੱਗ ਪਈ ਰਹਿੰਦੀ ਚੁੱਲ੍ਹੇ 'ਚ।
ਹੂੰ ਅੱਜ ਤਾਂ ਰਹੂਗੀ ਕਿਉਂਕਿ ਕੋਲੇ ਆ ਨਾ।
ਕੋਲੇ ਆ ਮੋਟੇ,
ਹੂੰ
ਨਾ ਹੀ ਕਦੇ ਪਾਣੀ ਵਾਲੇ ਥੱਲੇ ਬੁਝੇ।
ਹੂੰ ਲਓ ਜੀ, ਰੋਟੀ ਪਾਣੀ ਖਾ ਲਿਆ, ਕੰਮ ਧੰਦਾ ਨਿਬੇੜ ਲਿਆ ਸਾਰਾ A to Z, ਬਿਸਤਰੇ ਬੁਸਤਰੇ ਵਿਛਾ ਕੇ ਫਿਰ ਰੱਖਿਆ ਏ। ਤੇ ਹੁਣ ਪਾਉਣੇ ਆਪਾਂ ਲੋਹੜੀ। ਆਹ ਲੋਹੜੀ ਦਾ ਸਮਾਨ ਮੈਂ ਥਾਲੀ 'ਚ ਰੱਖ ਲਿਆ, ਮੂੰਗਫਲੀ, ਗੱਚਕ, ਰਿਉੜੀਆਂ ਤੇ ਤਿਲ।
ਤੇ ਬਸ ਹੁਣ ਪਾਉਣੇ ਆਪਾਂ ਲੋਹੜੀ ਉਧਰ ਜਾ ਕੇ, ਤੇ ਫਿਰ ਤੁਹਾਨੂੰ ਲੋਹੜੀ ਤੇ ਮਿਲਦੇ ਆ ਜਾ ਕੇ। ਆਜੋ ਭਾਈ ਓਏ, ਲੋਹੜੀ ਪਾਈਏ, ਦਲਿੱਦਰ ਭਜਾਈਏ, ਈਸਰ ਲਿਆਈਏ। ਚਲੋ ਜੀ, ਲਓ ਜੀ, ਪਾ ਲਈ ਆਪਾਂ ਲੋਹੜੀ। ਜਦੋਂ ਇਹ ਆਉਂਦੀ ਆ ਲੋਹੜੀ ਜਸ਼ਨ, ਖਿੱਲਾਂ ਰਿਉੜੀਆਂ ਤੇ ਮੂੰਹ ਆ ਗੱਚਕ ਰਿਉੜੀਆਂ ਮੂੰਗਫਲੀਆਂ ਲਿਆਉਂਦੀ ਐ ਲੋਹੜੀ। ਜਸ਼ਨ ਪਿੰਨੀਆਂ ਵੀ ਲਿਆਉਂਦੀ ਐ।
ਪਾਪਾ ਆਈ।
ਪਾਪਾ ਹੱਥ ਨੇ ਹਜੇ ਨਹੀਂ ਆਉਂਦਾ ਪਾਪਾ, ਤੜਕੇ ਸੰਗਰਾਂਦ ਦਾ। ਲੈ ਲੈ ਤਿਲ, ਕੀ ਆਖੇਗਾ?
ਪਤਾ ਨਹੀਂ, ਮੈਨੂੰ ਪਤਾ ਨਹੀਂ। ਈਸ਼ਰ ਇੱਛੇ ਈਸ਼ਰ ਆ।
ਇਸ ਈਸਰ ਆ, ਈਸਰ ਦਲਿੱਦਰ ਜਾ,
ਹਾਂ। ਦਲਿੱਦਰ ਜਾ।
ਦਲਿੱਦਰ ਦੀ ਜੜ ਚੁੱਲ੍ਹੇ ਪਾ।
ਉਹ
ਚੱਲ ਪਾ ਜਸ਼ਨ।
ਪੜਾਈ ਹੈ।
ਮੈਂ ਨਹੀਂ ਮੈਂ
ਈਸਰ ਆ,
ਈਸ਼ਰ ਆ।
ਦਲਿੱਦਰ ਜਾ, ਦਲਿੱਦਰ ਦੀ ਜੜ
ਦਲਿੱਦਰ ਜਾ। ਦਲਿੱਦਰ ਦੀ ਜੜ।
ਚੁੱਲ੍ਹੇ ਪਾ। ਦੇਖ ਤਿਲਾਂ ਨੂੰ ਅੱਗ ਕਿਵੇਂ ਚੜ੍ਹਦੀ ਆ, ਪੜਾਕੇ ਪੈਂਦੇ ਆ ਨਾ।
ਦਲਿੱਦਰ ਦੀ ਪੂਛ ਨੂੰ ਅੱਗ ਲੱਗੀ।
ਨਾਲੇ ਉਧਰ ਆਪਣੀ ਜੀ ਮੋਟਰ ਚੱਲੀ ਜਾਂਦੀ ਆ, ਟੈਂਕੀ ਚ ਲਾ ਰੱਖੀ ਆ ਥੋੜਾ ਸੀ ਪਾਣੀ ਟੈਂਕੀ 'ਚ।
ਹੋ ਗਏ ਕੰਮ ਹੈ।
ਅਸੀਂ ਆਖਿਆ ਚੱਲ ਬੈਠੇ ਬੈਠੇ ਲਾ ਦਿੰਨੇ ਆ।
ਕਾਲੇ ਤਿਲ ਦਿੰਦੇ, ਚਿੱਟੇ ਕਿਉਂ ਨਹੀਂ ਦਿੰਦੇ ਜੀ?
ਕੋਈ ਲਿਆਵੇ ਤਾਂ ਮਿਲ ਜਾਂਦੇ ਆ। ਅੱਗੇ ਮਿਕਸੀ ਲਿਆਉਂਦੇ ਹੁੰਦੇ ਸੀ ਚਿੱਟੇ ਤੇ ਕਾਲੇ।
ਇਹ ਕਹੇ ਜਿਹਾ ਵੀ ਇਹਨੂੰ ਪੈਂਦੀ ਅੱਗ ਤੇਜ਼ ਪੈਂਦੀ।
ਹੂੰ, ਪਟਾਕੇ ਪੈਂਦੇ ਇਹਨੂੰ।
ਇਹ ਕਾਹਦੇ ਵੀ ਹੁੰਦਾ ਡੈਡੀ?
ਇਹ ਉਹਦੇ ਆਹੋ ਹੁੰਦਾ ਜਿਹੜਾ ਕੀ ਨਾਂ ਲੈਂਦੇ ਆ, ਜਿਹੜਾ ਆਪਣਾ ਜੰਤਰ ਹੁੰਦਾ ਮੰਮੀ, ਉਹਦੇ ਵੀ ਆਈ ਪੈਂਦੇ ਆ ਪੜਾਕੇ ਤਾਂ।
ਹੁੰਦੇ ਆ। ਉਹਦੇ ਪਟਾਕੇ ਤਾਂ ਪੈਂਦੇ, ਪਰ ਐ ਨਹੀਂ ਉਵੇਂ ਨਹੀਂ ਜਿਵੇਂ ਇਹਨੂੰ ਅੱਗ ਪੈਂਦੀ ਹੈ। ਉਹਦੇ ਉਵੇਂ ਪਟਾਕੇ ਪੈਂਦੇ, ਇਹਨੂੰ ਤਾਂ ਹੀ ਅੱਗ ਚੜ੍ਹਦੀ ਹੈ ਤਿਲਾਂ ਨੂੰ।
ਕੀ ਕਿਹਾ ਹੁਣ ਜੱਸੂ?
ਇਹ ਚ ਘਿਓ ਆ ਨਿਰਾ ਤੇਲ ਆ।
ਭੁੱਲ ਗਿਆ। ਦੱਸ ਕੀ ਕਿਹਾ?
ਤੇਲ
ਪਤਾ ਨੀ।
ਭੁੱਲ ਗਿਆ। ਡੈਡੀ ਹੈ ਨਹੀਂ ਜੀ, ਡੈਡੀ ਹੈਗਾ ਗੁਰਦੁਆਰੇ। ਤੜਕੇ ਹੈਗੀ ਆ ਮਾਘ ਮਹੀਨੇ ਦੀ ਸੰਗਰਾਂਦ, ਮਾਘੀ।
ਤੜਕੇ ਆ ਕੇ ਪਹਿਲਾ ਸਾਲ ਆਪਣਾ।
ਮੱਥਾ ਟੇਕਿਆ ਹੀ।
ਸਾਥ ਨੂੰ
ਲੋਹੜੀ ਨੂੰ ਮੂੰਗਫਲੀ ਦਾ, ਰਿਓੜੀ ਦਾ, ਗੱਚਕ ਦਾ ਮੱਥਾ ਟੇਕੋ।
ਮੰਮੀ,
ਤੋੜ ਤਾਂ
ਹੂੰ
ਤੜਕੇ ਪਹਿਲਾ ਸਾਲ ਚੜੂਗਾ।
ਨਹੀਂ,
ਮਹੀਨਾ ਚੜੂਗਾ।
ਮਹੀਨਾ ਮਾਘੀ ਦਾ।
ਮਾਘ ਮਾਘ ਮਹੀਨਾ।
ਹੂੰ
ਤੜਕੇ ਨਵਾਂ ਸਾਲ ਹੈ।
ਮੋਟਰ ਦਾ ਖੜਕਾ ਬਾਹਲਾ ਸੁਣਦਾ ਹੋਊ ਜੀ, ਸਾਡੀ ਆਵਾਜ਼ ਘੱਟ ਆਉਂਦੀ ਹੋਊਗੀ। ਕੋਲੇ ਕਰੀ ਜਾਂਦੀ ਆ। ਚੰਦ ਦੇਵਤਾ ਦੇਖੋ ਕਿੰਨਾ ਸਾਫ਼ ਹੈ ਮੌਸਮ, ਤੇ ਤਾਰਾ ਤਾਰਾ ਵੀ ਦੀਂਦਾ ਓਏ ਅੱਜ ਤਾਂ ਵਧੀਆ।
ਰਾਤ ਰਾਤ ਲੱਗਣਾ ਤੈਨੂੰ ਤੇ ਲਾ ਦੇ। ਅੰਬਾ ਵਾਲਾ ਰਿਹਾ।
ਹਾਂ, ਚੰਦ ਵੀ ਦੀਂਦਾ। ਲਓ ਭਾਈ,
ਉਸਕੋ ਆ ਗਏ।
ਅੱਗੇ ਮੰਮੀ ਲੋਹੜੀ ਤੇ ਗੀਤ ਗਾਉਂਦੇ,
ਹੋਰ ਅੱਗੇ ਪਰਾਂਤਾਂ 'ਚ ਲਿਆਉਂਦੇ ਸਮਾਨ ਪਾ ਕੇ,
ਐਤਕੀ ਤਾਂ ਕਿਹੜੀ
ਸਮਾਨ ਪ੍ਰਾਂਤਾਂ 'ਚ ਪਾ ਪਾ ਲਿਆਉਂਦੇ ਤੇ ਸਾਰੀ ਪ੍ਰਾਂਤ ਨਾਲੇ ਵੰਡਦੇ ਇੱਕ ਦੂਜੇ
ਸਾਰਿਆਂ
ਆਪਾਂ ਤਾਂ
ਨੂੰ।
ਨੂੰ ਵੰਡਦੇ ਹੈ।
ਦੇਖੀ ਨਹੀਂ ਲੋਹੜੀ, ਆਪਾਂ ਤਾਂ ਕਿਤੇ ਦੇਖ ਪਿੰਡ 'ਚ ਦੇਖੀ ਨਹੀਂ ਮੈਂ।
ਇੱਥੇ ਤਾਂ ਕੋਈ ਪਾਏ ਪਾਉਂਦਾ ਹੀ ਨਹੀਂ ਸੀ ਕੋਈ ਆਪਣੇ ਪਿੰਡ।
ਬਹੁਤ ਦੇਖਿਆ ਅਸੀਂ। ਸਾਡੇ ਉੱਥੇ ਕਾਲੇ ਵਾਲੀ ਤਾਂ ਨਹੀਂ, ਮਾਮੇ ਕੇ ਪਿੰਡ ਜਦੋਂ ਮੈਂ ਉੱਥੇ ਪੜ੍ਹਦੀ ਸੀ ਉਦੋਂ ਬਾਹਲੀ ਲੋਹੜੀ ਐਡਾ ਮੰਮੀ
ਜਦੋਂ ਉਹ ਤਾਂ ਪੁਰਾਣੇ ਘਰੇ ਸੀ ਨਾ
ਇੱਕ ਸਾਲ ਪਾਈ ਸੀ ਉਹ ਉਹ ਆਪਣਾ
ਉਹ ਲੜੇ। ਹਾਂ,
ਗਵਾਰੇ, ਮੰਮੀ ਗਵਾਰਾ ਪਾਥੀਆਂ ਦਾ ਇਕੱਠਾ ਹੋ ਜਾਂਦਾ ਸੀ।
ਤੇ ਹੋਰ ਪਾਥੀਆਂ ਮੰਗਣ ਆਉਂਦੇ ਜਵਾਕ,
ਸਾਰੇ ਸਾਰੇ ਘਰਾਂ 'ਚੋਂ ਟੋਕਰਾ ਟੋਕਰਾ ਪਾਥੀਆਂ ਦਾ ਇਕੱਠਾ ਕਰਦੇ ਤੇ ਉੱਥੇ ਪਾਉਂਦੇ ਮਾਮੇ ਕੇ ਬਾਹਰ ਤੋਂ,
ਦੋ ਦੋ ਪਾਥੀਆਂ ਨਾਲ ਪਾਥੀਆਂ ਜੁੜ ਜਾਂਦੀਆਂ।
ਤੇ ਇੰਨਾ ਇਕੱਠ ਹੁੰਦਾ ਉੱਥੇ ਬੈਠਣ ਨੂੰ ਥਾਂ ਨਾ ਥਾਂ।
ਪਰਾਤਾਂ 'ਚ ਲਿਆਉਂਦੀਆਂ ਬੁੜੀਆਂ ਸਮਾਨ ਪਾ ਕੇ ਆਪੋ ਆਪਣੇ ਘਰਾਂ 'ਚ, ਤੇ ਫਿਰ ਸਾਰਿਆਂ ਨੂੰ ਪਾਉਂਦੀਆਂ ਉਹਨੂੰ ਥਾਂ ਭਰ ਭਰ ਕੇ। ਇੰਨੇ ਇੰਨਾ ਇਕੱਠਾ ਕਰਕੇ ਲਿਆਉਂਦੀਆਂ,
ਬੇਈਮਾਨੀ ਵਾਲੀ ਹੈ।
ਅਸੀਂ ਜਵਾਕ ਜਵਾਕ ਹੁੰਦੇ ਨਾ ਜਦੋਂ ਸਾਰੇ ਜਸ਼ਨ ਜੋ ਤੇ ਤੇਰੇ ਜਿੱਡੇ ਹੁੰਦੇ ਜਵਾਕ ਅਸੀਂ, ਤੇ ਅਸੀਂ ਲਿਫਾਫੇ ਲੈ ਜਾਂਦੇ ਤੇ ਅਸੀਂ ਲਿਫਾਫਿਆਂ 'ਚ ਇਕੱਠਾ ਕਰ ਲਿਆਉਂਦੇ ਸਮਾਨ, ਤੇ ਅਸੀਂ ਆਪਦਾ ਸਮਾਨ ਆਪੇ ਖਾਂਦੇ, ਕਿਸੇ ਨੂੰ ਨਾ ਦਿੰਦੇ।
ਲਿਆਉੜੀਆਂ ਮੁਸ਼ਕਲੀਆਂ ਵਾਧੂ, ਇੰਨਾ ਨੂੰ ਸਮਾਨ ਲਿਆਉਂਦੇ ਇਕੱਠਾ ਕਰਕੇ। ਬਸ ਫੇਰ ਨਾ ਮਿੱਟੀ ਨੂੰ
ਉਹ ਹਰੀ ਅੱਗ, ਹਰੀ ਅੱਗ ਦੇਖੋ,
ਤਾਂ ਪੁੱਠੇ ਕੰਮ ਕਰਨੇ ਆ ਤੂੰ ਤਾਂ,
ਹਰੀ ਅੱਗ ਦੇਖੀ ਹੈ ਕਿਸੇ ਨੇ? ਆ ਦੇਖ ਲਓ ਹਰੀ ਅੱਗ।
ਜਿਹੇ ਜਿਹਾ ਕਾਗਜ਼ 'ਚ ਰੰਗ ਰੰਗ।
ਤੇਰੇ ਪਾਸੇ ਦੇ ਵਾਲੇ ਡੋਲੇ ਆ।
ਉਹ ਸਾਰਿਆਂ ਦੇ ਪਾਸੇ ਹੀ ਆ, ਬੀਬੀ ਵਾਲੇ ਪਾਸੇ ਬਾਹਲੇ ਆ।
ਉਹ ਬੁੜਕ ਬੁੜਕ ਕੇ ਪਏ ਆ।
ਮੇਰੇ ਤਾਂ ਇੰਨੀ ਸਾਈਡ ਹੈ ਇੱਧਰ ਤਾਂ
ਤੇਰੇ ਵੱਡੀ ਬੁੜਕ ਕੇ ਬੋਲਣਾ
ਚਲੋ ਜੀ, ਅੱਜ ਦੀ ਛੋਟੀ ਜੀ ਵੀਡੀਓ ਦਾ ਵੀ ਆਪਾਂ ਇੱਥੇ ਹੀ ਕਰਦੇ ਆ ਐਂਡ,
ਹੋਰ ਜਿੰਨਾ ਖਿਲਰਿਆ ਉਹਨੂੰ ਚੰਗਾ ਹੁੰਦਾ।
ਫਿਰ ਸਾਰੇ ਹੀ ਲਾ ਦਿੰਦੇ।
ਤੇ ਮਿਲਦੇ ਆ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਵੀਡੀਓ ਦੇ ਨਾਲ, ਜੇ ਮੇਲੇ ਤੇ ਗਏ ਤਾਂ।
ਐਂ ਖਿਲਰਿਆ ਵੀ ਆਪੇ ਵਧੀਆ।
ਜਸ਼ਨ ਕਰੂਗਾ ਬਾਏ ਬਾਏ ਐਤਕੀ।
Bye bye,
ਸਤਿ ਸ਼੍ਰੀ ਅਕਾਲ ਬੁਲਾ,
ਸਤਿ ਸ਼੍ਰੀ ਅਕਾਲ ਜੀ। ਵੀਡੀਓ the and ਚ ਸਤਿ ਸ਼੍ਰੀ ਅਕਾਲ, Bye bye.
bye bye.